Meharban Singh ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਬਦਾਂ ਦੇ ਹੇਰ ਫੇਰ ਚ ਮੁੜ ਤੁਹਾਡਾ ਸਵਾਗਤ। ਅਜ ਦੀ ਛੋਟੀ ਕਹਾਣੀ ਦਾ ਉਨਵਾਨ ਹੈ ਬੀਬੀ ਜੀ। ਉਸ ਵਕਤ ਮੇਰੇ ਕਾਲਜ ਵਿੱਚ ਡਾਕਟਰ ਰਘਬੀਰ ਸਿੰਘ ਬੈਂਸ ਹੋਰਾਂ ਦਾ ਵਿਸ਼ੇਸ਼ ਲੈਕਚਰ ਸੀ ਤੇ ਬੇਸਹਾਰਾ ਬੱਚਿਆਂ ਦੀ ਮਾਤਾ ਯੂਨੀਕ ਹੋਮ ਵਾਲੇ ਬੀਬੀ ਪ੍ਰਕਾਸ਼ ਕੌਰ ਜੀ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਗਿਆ ਸੀ। ਪ੍ਰਿੰਸੀਪਲ ਨੇ ਇੱਕ ਮੈਡਮ ਦੀ ਡਿਊਟੀ ਲਗਾਈ ਕਿ ਜਿਸ ਤਰ੍ਹਾਂ ਹੀ ਬੀਬੀ ਜੀ ਆਉਣਗੇ, ਤੁਸੀਂ ਉਹਨਾਂ ਨੂੰ ਐਸਕੌਰਟ ਕਰਕੇ ਮੇਰੇ ਦਫ਼ਤਰ 'ਚ ਲੈ ਕੇ ਆਉਣਾ। ਬੀਬੀ ਜੀ ਆ ਗਏ। ਉਹਨਾਂ ਦੀ ਬੇਟੀ ਅਲਕਾ ਗੱਡੀ ਚਲਾ ਰਹੀ ਸੀ। ਗੱਡੀ ਉਹਨਾਂ ਨੇ ਬਾਹਰ ਹੀ, ਕਾਲਜ ਦੇ ਗੇਟ ਦੇ ਬਾਹਰ ਹੀ ਖੜ੍ਹੀ ਕਰ ਦਿੱਤੀ ਤੇ ਉਹ ਅੰਦਰ ਆ ਗਏ। ਕੁਦਰਤਨ ਮੈਂ ਸਾਹਮਣੇ ਖੜ੍ਹਾ ਸਾਂ। ਉਹਨਾਂ ਨੇ ਮੈਨੂੰ ਦੇਖ ਲਿਆ, ਮੈਨੂੰ ਜਾਣਦੇ ਸੀ, ਉਹ ਮੇਰੇ ਵੱਲ ਨੂੰ ਆਏ ਤੇ ਮੈਂ ਚੁਸਤ ਕਦਮੀ ਨਾਲ ਉਹਨਾਂ ਵੱਲ ਵਧਿਆ, ਹਾਲ ਚਾਲ ਪੁੱਛਿਆ ਤੇ ਮੈਂ ਐਸਕੌਰਟ ਕਰਕੇ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ 'ਚ ਲੈ ਗਿਆ। ਕਿਸੇ ਨੂੰ ਪਤਾ ਨਾ ਲੱਗਾ ਕਿ ਬੀਬੀ ਜੀ ਆ ਗਏ। ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਹਾਲ ਵੱਲ ਰਵਾਨਾ ਕਰਵਾ ਦਿੱਤਾ ਗਿਆ ਤੇ ਜਿਹੜੇ ਮੈਡਮ ਦੀ ਡਿਊਟੀ ਐਸਕੌਰਟ ਕਰਨ ਦੀ ਸੀ, ਪ੍ਰਿੰਸੀਪਲ ਨੇ ਉਹਨੂੰ ਬੁਲਾ ਲਿਆ। ਡਾਂਟਿਆ ਹੋਏਗਾ ਜ਼ਰੂਰ ਕਿ ਐਸਕੌਰਟ ਕਰਨ ਦੀ ਡਿਊਟੀ ਤੁਹਾਡੀ ਸੀ ਤੇ ਲੈ ਕੇ ਮਿਹਰਬਾਨ ਆਇਆ। ਮੈਂ ਉਸ ਥਾਂ ਤੇ ਮੌਜੂਦ ਨਹੀਂ ਸਾਂ। ਹਾਲ ਵਿੱਚ ਜਦੋਂ ਪ੍ਰਿੰਸੀਪਲ ਸਾਹਿਬ ਨੇ ਬੀਬੀ ਜੀ ਦਾ ਤਾਰੁਫ਼ ਕਰਾਉਣਾ ਸ਼ੁਰੂ ਕੀਤਾ ਤੇ ਧਮਾਕੇਦਾਰ ਸ਼ੁਰੂਆਤ ਹੋਈ, "ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਦਰਮਿਆਨ ਬੀਬੀ ਜਗੀਰ ਕੌਰ ਜੀ ਆਏ ਨੇ।" ਮੈਂ ਫਟਾਫਟ ਸਟੇਜ ਦੇ ਉੱਪਰ ਚੜ੍ਹਿਆ, ਮਾਈਕ ਦੇ ਉੱਪਰ ਹੱਥ ਰੱਖਿਆ, ਪ੍ਰਿੰਸੀਪਲ ਸਾਹਿਬ ਦੇ ਕੰਨ 'ਚ ਹੌਲੀ ਜਿਹੀ ਕਿਹਾ, "ਬੀਬੀ ਜਗੀਰ ਕੌਰ ਨਹੀਂ, ਬੀਬੀ ਪ੍ਰਕਾਸ਼ ਕੌਰ ਨਾਂ ਹੈ ਉਹਨਾਂ ਦਾ।" ਪ੍ਰਿੰਸੀਪਲ ਸਾਡਾ ਗੈਰ ਪੰਜਾਬੀ ਸੀ ਤੇ ਸਿੱਖ ਬੀਬੀਆਂ ਦੇ ਨਾਵਾਂ ਨਾਲ ਬਹੁਤਾ ਸਹਿਜ ਨਹੀਂ ਸੀ ਹੈਗਾ। ਉਹਨੇ ਆਪਣੇ ਆਪ ਨੂੰ ਦਰੁਸਤ ਕਰ ਲਿਆ। ਜਦੋਂ ਪ੍ਰੋਗਰਾਮ ਖਤਮ ਹੋਇਆ ਤੇ ਜਿਹੜੇ ਮੈਡਮ ਦੀ ਡਿਊਟੀ ਸੀ ਐਸਕੌਰਟ ਕਰਨ ਦੀ, ਉਹ ਮੇਰੇ ਕੋਲ ਆਏ, ਮੈਨੂੰ ਕਹਿੰਦੇ, "ਪ੍ਰਿੰਸੀਪਲ ਸਾਹਿਬ ਨੇ ਸੱਦ ਕੇ ਮੈਨੂੰ ਡਾਂਟਿਆ ਵੀ ਤੁਹਾਨੂੰ ਪਤਾ ਨਹੀਂ ਲੱਗਾ, ਤੁਸੀਂ ਬੀਬੀ ਜੀ ਨੂੰ ਲੈ ਕੇ ਨਹੀਂ ਆਏ ਐਸਕੌਰਟ ਕਰਕੇ, ਜੇ ਸ਼ੁਕਰ ਆ ਮਿਹਰਬਾਨ ਉੱਥੇ ਸੀ, ਉਹ ਲੈ ਆਇਆ।" ਤੇ ਕਹਿੰਦੇ, ਮੈਂ ਕਿਹਾ, "ਜੀ, ਤੁਸੀਂ ਤੇ ਮੈਨੂੰ ਬੀਬੀ ਪ੍ਰਕਾਸ਼ ਕੌਰ ਜੀ ਕਿਹਾ ਹੀ ਨਹੀਂ ਸੀ, ਤੁਸੀਂ ਤੇ ਬੀਬੀ ਜਗੀਰ ਕੌਰ ਜੀ ਕਿਹਾ ਸੀ।" ਉਸ ਵਕਤ ਬੀਬੀ ਜਗੀਰ ਕੌਰ MLA ਸੀ। ਕਹਿੰਦੇ, ਮੈਂ ਕਿਹਾ ਵੀ ਬੀਬੀ ਜਗੀਰ ਕੌਰ ਜੀ ਆਉਣਗੇ, MLA ਨੇ, ਲਾਲ ਬੱਤੀ ਵਾਲੀ ਗੱਡੀ ਆਏਗੀ, ਨਾਲ ਸਿਕਿਉਰਿਟੀ ਆਏਗੀ, ਟਾਂ ਟਾਂ ਪਾਂ ਪਾਂ ਕਰਦੇ ਆਉਣਗੇ, ਪਤਾ ਲੱਗ ਜਾਏਗਾ। ਇਹ ਤੇ ਬੀਬੀ ਪ੍ਰਕਾਸ਼ ਕੌਰ ਜੀ ਸੀ, ਮੈਂ ਤੇ ਇਹਨਾਂ ਨੂੰ ਵੇਖਿਆ ਵੀ ਨਹੀਂ ਸੀ ਹੋਇਆ। ਤੇ ਉਹ ਤੇ ਚੁੱਪ ਚਪੀਤੇ ਆਏ, ਤੇ ਉਹ ਤੇ ਮਿਹਰਬਾਨ ਸਰ ਜਾਣਦੇ ਸੀ ਤੇ ਉਹਨਾਂ ਨੇ ਐਸਕੌਰਟ ਕਰਕੇ ਲੈ ਆਏ ਅੰਦਰ। ਮੈਨੂੰ ਕਹਿੰਦੇ, "ਵੇਖੋ, ਸਟੇਜ ਤੋਂ ਉਹਨਾਂ ਨੇ ਫਿਰ ਬੀਬੀ ਪ੍ਰਕਾਸ਼ ਕੌਰ ਦੀ ਥਾਂ ਤੇ ਬੀਬੀ ਜਗੀਰ ਕੌਰ ਹੀ ਬੋਲਿਆ। ਉਹਨਾਂ ਦੇ ਦਿਮਾਗ 'ਚ ਬੀਬੀ ਜਗੀਰ ਕੌਰ ਚੱਲ ਰਿਹਾ ਸੀ।" ਮੈਂ ਕਿਹਾ, "ਮੈਡਮ, ਕੋਈ ਗੱਲ ਨਹੀਂ, ਸਭ ਸ਼ਬਦਾਂ ਦਾ ਹੇਰ ਫੇਰ ਹੈ, ਤੁਹਾਨੂੰ ਡਾਂਟ ਪੈ ਗਈ। ਇਹ ਸ਼ਬਦਾਂ ਦੇ ਹੇਰ ਫੇਰ ਕਰਕੇ ਹੋਇਆ ਜੋ ਕੁਝ ਹੋਇਆ। ਤੁਹਾਡਾ ਬਹੁਤ ਬਹੁਤ"